ਕੁਛ ਨਹੀਂ ਬਸ ਮੰਮੀ, ਮੈਂ ਤਾਂ ਵਿਹਲੀ ਹੀ ਸੀਗੀ। ਕੋਈ ਨਾ ਮੰਮੀ, ਅਸੀਂ ਵਗ ਜਾਂਗੇ, ਇਹ ਖੇਤ ਗਏ ਵੇ ਨੇ, ਮੈਂ ਇਹਨਾਂ ਨੂੰ ਫੋਨ ਕਰਕੇ ਦੱਸ ਦਿੰਨੀ ਆ। ਤੁਸੀਂ ਨਾ ਬੰਟੀ ਨੂੰ ਐਂ ਕਹਿ ਦਿਓ ਵੀ ਸਾਨੂੰ 1 ਘੰਟਾ ਪਹਿਲਾਂ ਦੱਸੇ, ਕਿਉਂ ਫਿਰ ਆਉਣ ਤੇ ਵੀ ਟਾਈਮ ਲੱਗਦਾ ਹੈ। ਨਾ ਨਾ ਮੰਮੀ, ਜਾਣਾ ਤਾਂ ਕਿੱਥੇ ਐ, ਅਸੀਂ ਤਾਂ ਘਰੇ ਹੀ ਆ। ਚਲੋ ਠੀਕ ਹੈ ਮੰਮੀ। ਹੁਣ ਮੈਂ ਐਂ ਕਰਦੀ ਆ, ਇਹਨਾਂ ਨੂੰ ਵੀ ਫੋਨ ਕਰਕੇ ਦੱਸ ਹੀ ਦਿੰਨੀ ਆ ਵੀ ਕਿਸੇ ਪਾਸੇ ਜਾਇਓ ਨਾ। ਹੈਲੋ।
ਉਹ ਆਹ ਕੰਮ ਤਾਂ ਤੂੰ ਫੇਰ ਕਰ ਲਈ, ਮੇਰੀ ਗੱਲ ਸੁਣ। ਦੇਖ ਹੁਣ ਜ਼ਮੀਨ ਦਾ ਵੀ ਨਿਬੜ ਗਿਆ ਕੱਲ। ਮੈਂ ਤੈਨੂੰ ਐਂ ਕਹਿੰਦਾ ਸੀ ਵੀ ਚੱਲ ਤੂੰ ਮੈਨੂੰ ਉਹ ਬਿਸਕੁਟਾਂ ਦਾ ਸਮਾਨ ਪਾ ਕੇ ਦੇ, ਮੈਂ ਬਿਸਕੁਟ ਕਰਾ ਲਿਆਵਾਂ। ਦੇਖ ਉੱਥੇ ਸਵੇਰੇ ਸਵੇਰੇ ਭੀੜ ਨਹੀਂ ਹੁੰਦੀ, ਦਿਨੇ ਤਾਂ ਫਿਰ ਲਾਈਨ ਲੱਗ ਜਾਂਦੀ ਆ ਲੋਕਾਂ ਦੀ। ਭੂਆ ਵੀ ਵਿਚਾਰੀ ਉਡੀਕਦੀ ਹੋਊਗੀ, ਮੈਂ ਉਹਨੂੰ ਦੇ ਆਵਾਂ ਸੰਧਾਰਾ ਜਾ ਕੇ। ਉਦਣ ਦਾ ਤਾਂ ਮੈਂ ਤੈਨੂੰ ਤਾਂ ਨਹੀਂ ਕਿਹਾ, ਮੈਂ ਕਿਹਾ ਬੰਟੀ ਪਤਾ ਨਹੀਂ ਕਦੋਂ ਫੋਨ ਕਰਦੇ ਵੀ ਆ ਜਾਓ ਭਾਈ ਸਾਈਨ ਕਰ ਜਾਓ। ਹੁਣ ਸਾਰੇ ਕੰਮ ਨਿਬੜੇ ਹੋਏ ਨੇ, ਆ ਇੱਕ ਰਹਿੰਦਾ ਹੈ, ਚੱਲ ਇਹ ਵੀ ਹੁਣ ਮੈਂ ਨਿਬੇੜ ਹੀ ਆਵਾਂ।